ਆਹ ਦੇਖ ਸਕਦੇ ਤੁਸੀਂ, ਅੱਗ ਤੇ ਪਤੀਲਾ ਰੱਖਿਆ, ਬਿਲਕੁਲ ਨਹੀਂ ਸੜਿਆ, ਨਾ ਲਿਫਾਫਾ ਨਾ ਪਤੀਲਾ ਕਾਲਾ ਹੋਇਆ। ਕਮਾਲ ਦੇ ਟਿਪਸ ਔਰ ਟ੍ਰਿਕਸ ਲੈ ਕੇ ਅੱਜ ਹਾਜ਼ਰ ਹਾਂ। ਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰ ਚਲਿਏ ਜੀ, ਟਿਪ ਨੰਬਰ ਇੱਕ ਵੱਲ ਚੱਲਦੇ ਹਾਂ। ਇੱਥੇ ਆਪਣੇ ਪਾਸ ਸਿਲਵਰ ਦਾ ਪਤੀਲਾ ਹੈ। ਇਹਨਾਂ ਚੁੱਲ੍ਹੇ ਦੇ ਉੱਤੇ ਆਪਾਂ ਚੜਾਈਏ ਤਾਂ ਬਹੁਤ ਜ਼ਿਆਦਾ ਕਾਲਾ ਹੋ ਜਾਂਦਾ, ਇਹਨੂੰ ਮਾਂਜਣਾ ਬਹੁਤ ਜ਼ਿਆਦਾ ਔਖਾ ਹੈ। ਤੇ ਜਿਹੜੀ ਟਿਪਸ ਆ ਤੁਹਾਨੂੰ ਸ਼ੇਅਰ ਕਰਨ ਲੱਗੇ, ਜਿੰਨਾ ਮਰਜ਼ੀ ਤੁਸੀਂ ਇਹਦੇ ਥੱਲੇ ਅੱਗ ਬਾਲੋ, ਕਦੀ ਵੀ ਪਤੀਲਾ ਤੁਹਾਡਾ ਸੜਨਾ ਨਹੀਂ ਹੈਗਾ, ਨਾ ਕਾਲਾ ਹੋਣਾ ਬਿਲਕੁਲ ਵੀ। ਇੱਥੇ ਆਪਾਂ ਕੀ ਕਰਨਾ, ਸਰਸੋਂ ਦਾ ਤੇਲ ਲਿਆ ਹੈ। ਸਰਸੋਂ ਦੇ ਤੇਲ ਨਾਲ ਆਪਾਂ ਪਤੀਲੇ, ਸਰਸੋਂ ਦਾ ਤੇਲ ਲੈ ਕੇ ਥੋੜ੍ਹਾ ਜਿਹਾ ਆਪਾਂ ਪਤੀਲੇ ਦੇ ਉੱਤੇ ਮਲ ਦੇਣਾ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਅੱਜ ਆਪਾਂ ਦੱਸ ਵੀ ਦਿੰਦੇ ਹਾਂ, ਨਵਾਂ ਤਰੀਕਾ ਹੈ, ਬਿਲਕੁਲ ਤੁਸੀਂ YouTube 'ਤੇ ਪਹਿਲਾਂ ਕਦੀ ਨਹੀਂ ਦੇਖਿਆ ਹੋਣਾ ਹੈ। ਤੇ ਇਸ ਤਰ੍ਹਾਂ ਦਾ ਤਰੀਕਾ ਤੁਸੀਂ ਹਰ ਵੇਲੇ ਹੁਣ ਵਰਤੋਗੇ, ਕਿਉਂਕਿ ਪਤੀਲਾ ਤੁਹਾਨੂੰ ਬਿਲਕੁਲ ਵੀ ਨਾ ਕਾਲਾ ਹੋਣਾ। ਇਹਦੇ ਉੱਤੇ ਆਪਾਂ ਫਿਰ ਦੇਖਿਓ ਇੱਕ ਚੀਜ਼ ਹੋਰ ਚੜਾਵਾਂਗੇ, ਤੇ ਜਿੱਦਾਂ ਦਾ ਤੁਸੀਂ ਪਤੀਲਾ ਰੱਖੋਗੇ ਇੱਦਾਂ ਦਾ ਹੀ ਤੁਹਾਨੂੰ ਸਾਫ਼ ਚੁੱਲ੍ਹੇ 'ਤੇ ਪਤੀਲਾ ਮਿਲੂਗਾ। ਤੇ ਚ ਦੇਖੋ ਜੀ, ਚੰਗੀ ਤਰ੍ਹਾਂ ਆਪਾਂ ਤੇਲ ਨੂੰ ਐਨ ਚੰਗੀ ਤਰ੍ਹਾਂ ਮਲ ਦਿੱਤਾ ਹੈ। ਤੇ ਲਓ ਜੀ, ਇੱਥੇ ਇੱਕ ਆਪਾਂ ਲਿਫਾਫਾ ਲੈ ਲਿਆ। ਤੁਸੀਂ ਜਿਹੜਾ ਮਰਜ਼ੀ ਲਿਫਾਫਾ ਵਰਤ ਸਕਦੇ ਹੋ, ਦੇਖ ਸਕਦੇ ਹੋ ਮੈਂ ਵਾਈਟ ਕਲਰ ਦਾ ਲਿਆ ਹੈ। ਲਿਫਾਫਾ ਲੈਣ ਤੋਂ ਬਾਅਦ ਆਪਾਂ ਇਹਨੂੰ ਪਤੀਲੇ ਦੇ ਉੱਤੇ ਚੰਗੀ ਤਰ੍ਹਾਂ ਚੜ੍ਹਾ ਦੇਵਾਂਗੇ। ਇਹਦੇ ਵਿੱਚ ਵੀ ਮੈਂ ਥੋੜ੍ਹਾ ਜਿਹਾ ਹਲਕਾ ਜਿਹਾ ਤੇਲ ਲਗਾ ਲਿਆ ਸੀ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਪਤੀਲੇ ਨੂੰ ਕਵਰ ਕਰ ਲੈਣਾ। ਉਹ ਲਿਫਾਫਾ ਲੈਣਾ ਜਿਹਨਾਂ ਤੁਹਾਡਾ ਪਤੀਲਾ ਚੰਗੀ ਤਰ੍ਹਾਂ ਕਵਰ ਹੋ ਜਾਵੇ। ਲਓ ਜੀ, ਹੁਣ ਆਪਾਂ ਇਹਨੂੰ ਕਵਰ ਕਰਨ ਤੋਂ ਬਾਅਦ ਇਹਦੇ ਆਲੇ ਦੁਆਲੇ ਸੈਲੋ ਟੇਪ ਲਗਾ ਦੇਣੀ ਹੈ। ਮੇਰੇ ਕੋਲ ਦੂਈ ਸੈਲੋ, ਬਲੈਕ ਸੈਲੋ ਟੇਪ ਖਰਾਬ ਹੋ ਹੈ ਹੀ ਨਹੀਂ ਸੀ, ਮਤਲਬ ਖਤਮ ਹੀ ਹੋ ਗਈ ਸੀ, ਅਤੇ ਮੈਂ ਦੂਈ ਸ਼ਾਈਨਿੰਗ ਵਾਲੀ ਸੈਲੋ ਟੇਪ ਇਹਦੇ ਦੁਆਲੇ ਚਿਪਕਾ ਦਿੱਤੀ ਸੀ। ਤੁਸੀਂ ਕੋਈ ਵੀ ਸੈਲੋ ਟੇਪ ਯੂਜ਼ ਕਰ ਸਕਦੇ ਹੋ। ਐਨ ਚੰਗੀ ਤਰ੍ਹਾਂ ਇਹਨੂੰ ਸੈਲੋ ਟੇਪ ਨਾਲ ਆਪਾਂ ਕਵਰ ਕਰ ਲਾਂਗੇ, ਕਿਉਂਕਿ ਉਹ ਜਿੱਥੇ ਤੱਕ ਪਤੀਲੇ ਦਾ ਆਪਾਂ ਕਵਰ ਕਰਨਾ, ਉੱਥੇ ਤੱਕ ਸਾਡਾ ਪਤੀਲਾ ਬਿਲਕੁਲ ਵੀ ਕਾਲਾ ਨਹੀਂ ਹੋਣਾ ਹੈਗਾ। ਅਤੇ ਦੁੱਧ ਵਗੈਰਾ ਆਪਾਂ ਇਹਦੇ ਵਿੱਚ ਪਾ ਕੇ ਰੱਖ ਦਿੱਤਾ ਹੈ, ਤੁਸੀਂ ਦੇਖ ਸਕਦੇ ਹੋ। ਆਪਾਂ ਪਹਿਲਾਂ ਹੀ ਚੁੱਲ੍ਹੇ ਵਿੱਚ ਅੱਗ ਬਾਲ ਕੇ ਰੱਖੀ ਹੋਈ ਹੈ। ਜਿੱਦਾਂ ਹੀ ਆਪਾਂ ਦੁੱਧ ਵਾਲਾ ਪਤੀਲਾ ਤੁਸੀਂ ਦੇਖ ਸਕਦੇ ਚੁੱਲ੍ਹੇ ਦੇ ਉੱਤੇ ਰੱਖਿਆ ਤੇ ਲਿਫਾਫਾ ਬਿਲਕੁਲ ਨਾਲ ਹੀ ਚਿਪਕਣਾ ਸਟਾਰਟ ਹੋ ਗਿਆ ਪਤੀਲੇ ਦੇ, ਤੇ ਸੜਨਾ ਬਿਲਕੁਲ ਨਹੀਂ ਹੈਗਾ। ਤੁਹਾਡੇ ਸਾਹਮਣੇ ਆ, ਮੋਟੀਆਂ ਵਾਹਵਾ ਅੱਗ ਆਪਾਂ ਬਾਲੀ ਆ, ਆਖੜਾ ਕੀਤੀ ਹੋਈ ਹੈ, ਦੇਖ ਸਕਦੇ ਹੋ। ਮੈਂ ਪਤੀਲੇ ਨੂੰ ਚੰਗੀ ਤਰ੍ਹਾਂ ਸੈੱਟ ਕਰਦੀ ਪਈ ਸੀਗੀ ਇੱਥੇ, ਤੇ ਇੱਥੇ ਵੀਡੀਓ ਮੈਂ ਤੇਜ਼ ਕਰ ਦਿੱਤੀ ਸੀਗੀ। ਤੇ ਤੁਹਾਨੂੰ ਆਪਾਂ ਲਿਫਾਫਾ ਵੀ ਦੱਸ ਦਿੰਦੇ ਆ, ਇਹ ਵਾਲਾ ਲਿਫਾਫਾ ਨਹੀਂ ਸੀ, ਸਾਈਡ ਦੇ ਕੋਨਾ ਸੀ, ਉਹ ਨਾਲ ਚਿਪਕਿਆ ਹੋਇਆ ਹੈ ਲਿਫਾਫਾ। ਤੁਸੀਂ ਦੇਖੋਗੇ ਕਿਸੇ ਵੀ ਬੰਨੇ ਤੇ, ਆਪਾਂ ਚਾਰੇ ਪਾਸੇ ਤੁਹਾਨੂੰ ਦੱਸ ਦੇਵਾਂਗੇ, ਕਿਸੇ ਵੀ ਬੰਨੇ ਤੇ ਲਿਫਾਫਾ ਬਿਲਕੁਲ ਵੀ ਨਹੀਂ ਸੜਿਆ ਤੇ ਅੱਗ ਵੀ ਆਪਾਂ ਪੂਰੀ ਰੱਖੀ ਹੋਈ ਆ। ਤੇ ਲਓ ਜੀ, ਇੱਧਰ ਮੈਂ ਲੱਗੀ ਸੀ ਅੰਦਰ ਕੰਮ ਕਰਨ, ਤੇ ਇੱਧਰ ਦੁੱਧ ਉਬਾਲਾ ਮਾਰ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਦੋ ਤਿੰਨ ਘੰਟੇ ਆਪਾਂ ਦੁੱਧ ਐਨ ਚੰਗੀ ਤਰ੍ਹਾਂ ਕਾੜ ਲਿਆ, ਤੇ ਹੁਣ ਇਹਨੂੰ ਆਪਾਂ ਲੈ ਜਾਵਾਂਗੇ ਚੱਕ ਕੇ ਅੰਦਰ ਰਸੋਈ ਦੇ ਵਿੱਚ, ਤੇ ਦੇ ਤੇ ਦੇਖਦੇ ਜਿਹੜਾ ਆਪਾਂ ਇਹ ਤਜਰਬਾ ਕੀਤਾ ਕਿ ਆਪਾਂ ਇਹਨਾਂ ਵਿੱਚ ਪਾਸ ਹੁੰਦੇ ਆ ਕਿ ਫੇਲ ਹੁੰਦੇ ਆ। ਲਓ ਜੀ, ਆਪਾਂ ਦੁੱਧ ਰੱਖ ਦਿੱਤਾ ਤੇ ਪਤੀਲਾ ਲਿਫਾਫਾ ਤੁਸੀਂ ਦੇਖ ਸਕਦੇ ਹੋ ਕਿੱਦਾਂ ਕਾਲਾ ਹੋ ਗਿਆ ਥੱਲੋਂ, ਹੈ ਨਾ। ਤੇ ਦੁੱਧ ਨੂੰ ਉਬਾਲ ਆ ਗਿਆ ਸੀ, ਤੁਹਾਨੂੰ ਜਿੱਦਾਂ ਪਹਿਲਾਂ ਹੀ ਦੱਸਿਆ। ਲਓ ਜੀ, ਆਪਾਂ ਹੁਣ ਮਤਲਬ ਠੰਡਾ ਨਹੀਂ ਇਹਦਾ ਆਪਾਂ ਵੇਟ ਕਰ ਸਕਦੇ ਵੀ ਠੰਡਾ ਹੋਣ ਤੇ ਪਤੀਲੇ ਨੂੰ ਆਪਾਂ ਇਹਦਾ ਖੋਲਾਂਗੇ ਲਿਫਾਫਾ। ਲਓ ਜੀ, ਇੱਧਰ ਆਪਾਂ ਕੈਂਚੀ ਨਾਲ ਇਹਦੇ ਸੈਲੋ ਟੇਪ ਵਗੈਰਾ ਕੱਟ ਦਿੱਤੀ ਹੈ। ਕੱਟਣ ਤੋਂ ਬਾਅਦ ਪਤੀਲਾ ਉਹਦਾ ਗਰਮ ਸੀਗਾ, ਪਰ ਇਹ ਲਿਫਾਫਾ ਠੰਡਾ ਹੋ ਗਿਆ ਸੀ। ਤੇ ਆਹ ਦੇਖੋ ਜੀ, ਤੁਹਾਡੇ ਸਾਹਮਣੇ ਆ। ਹੁਣ ਆਪਾਂ ਲਿਫਾਫਾ ਵਗੈਰਾ ਖੋਲ੍ਹ ਰਹੇ ਹਾਂ। ਪਤੀਲਾ ਦੇਖੋ ਤੁਸੀਂ, ਆਹ ਜਿਹੜਾ ਸਾਈਡ 'ਤੇ ਲੱਗਾ ਦੁੱਧ ਵਗੈਰਾ ਡਿੱਗਿਆ, ਉਹ ਸਾਈਡ 'ਤੇ ਲਿਫਾਫੇ ਦੇ ਉੱਤੇ ਹੀ ਲੱਗ ਗਿਆ ਸੀਗਾ।
ਤੇ ਇੱਦਾਂ ਵੀ ਨਹੀਂ ਵੀ ਬਿਲਕੁਲ ਨਾਲ ਚਿਪਕ ਗਿਆ, ਨਾਲ ਵੀ ਨਹੀਂ ਚਿਪਕਿਆ ਹੈਗਾ, ਸਹੀ ਹੈ। ਤੇ ਦੇਖੋ ਜੀ, ਇਹ ਆ ਲਓ ਜੀ, ਬੜੀ ਆਸਾਨੀ ਨਾਲ ਲਿਫਾਫਾ ਨਿਕਲ ਗਿਆ ਹੈ। ਇੱਦਾਂ ਵੀ ਨਹੀਂ ਹੋ ਸਕਦਾ ਵੀ ਬਹੁਤ ਜ਼ਿਆਦਾ ਟਾਈਮ ਲੱਗਿਆ, ਨਾ ਚਿਪਕ ਗਿਆ, ਬਿਲਕੁਲ ਵੀ ਨਹੀਂ। ਤੇ ਆਪਣਾ ਪਤੀਲਾ ਜਿੱਦਾਂ ਦਾ ਆਪਾਂ ਗੈਸ ਦੇ ਉੱਤੇ, ਸੋਰੀ, ਜਿੱਦਾਂ ਦਾ ਆਪਾਂ ਸ਼ੁਰੂ ਤੋਂ ਤੁਹਾਨੂੰ ਦਿਖਾਇਆ ਨਾ, ਉੱਦਾਂ ਦਾ ਹੀ ਮਿਲਣਾ ਹੈ। ਤੇ ਆ ਥੋੜ੍ਹਾ ਜਿਹਾ ਲਿਫਾਫਾ ਫਟ ਵੀ ਗਿਆ, ਬਟ ਫਿਰ ਵੀ ਇੰਨਾ ਪਤੀਲਾ ਕਾਲਾ ਨਹੀਂ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਹੈ ਨਾ ਵੀ ਕਮਾਲ ਦੀ ਟਿਪਸ ਤੇ ਟ੍ਰਿਕ। ਹੁਣ ਬਿਲਕੁਲ ਆਸਾਨ ਹੋ ਜਾਣਾ ਭਾਂਡੇ ਮਾਂਜਣੇ, ਜਿੰਨੇ ਮਰਜ਼ੀ ਚੁੱਲ੍ਹਿਆਂ 'ਤੇ ਭਾਂਡੇ ਰੱਖੋ, ਸਬਜ਼ੀਆਂ ਸੁਬਜ਼ੀਆਂ ਬਣਾਓ, ਹੈ ਨਾ। I hope ਇਹ ਵੀ ਟਿਪ ਵਧੀਆ ਲੱਗੀ ਹੋਊਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਚਲ ਇਸ ਤਰ੍ਹਾਂ ਦੇ ਡੱਬੇ ਆਪਾਂ ਹਰੇਕ ਦੇ ਘਰ ਵਿੱਚ ਹੁੰਦੇ ਆ, ਇਹਦਾ ਦਾ ਇਸਤੇਮਾਲ ਕਿੰਨੇ ਵਧੀਆ ਢੰਗ ਨਾਲ ਕਰਾਂਗੇ, ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਥੇ ਆਪਾਂ ਕਰਦ ਗਰਮ ਕਰ ਲਈ ਸੀ। ਕਰਦ ਗਰਮ ਕਰਨ ਤੋਂ ਬਾਅਦ ਇਹਦਾ ਥੱਲੜਾ ਹਿੱਸਾ ਜਿਹੜਾ ਡੱਬੇ ਦਾ, ਉਹ ਆਪਾਂ ਚੰਗੀ ਤਰ੍ਹਾਂ ਕੱਟ ਕਰ ਲੈਣਾ ਹੈ। ਤੇ ਡੱਬੇ ਨੂੰ ਕੱਟ ਕਰਨ ਤੋਂ ਬਾਅਦ ਇਹਨਾਂ ਦੋਨਾਂ ਸਾਈਡ 'ਤੇ ਆਪਾਂ ਇੱਦਾਂ ਹੋਲ ਕਰ ਲੈਣਾ ਹੈ। ਕਰਦ ਗਰਮ ਕਰਨ ਤੋਂ ਬਾਅਦ ਹੀ ਆਪਾਂ ਹੋਲ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਸ ਇੱਥੇ ਆਪਾਂ ਝਾੜੂ ਦੀ ਇੱਕ ਤੀਲ ਲੈਣੀ ਹੈ, ਮਜ਼ਬੂਤ ਤੀਲ ਲੈਣੀ ਹੈ। ਤੁਸੀਂ ਝਾੜੂ ਦੀ ਵੀ ਲੈ ਸਕਦੇ, ਵੈਸੇ ਵੀ ਕੋਈ ਸਿੰਪਲ ਜਿਹਾ ਡੰਡਾ ਵੀ ਤੁਸੀਂ ਲੈ ਸਕਦੇ ਹੋ। ਤੇ ਲੈਣ ਤੋਂ ਬਾਅਦ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਨੂੰ ਐਡਜਸਟ ਕਰਕੇ ਦੇਖਣਾ। ਆ ਦੇਖ ਸਕਦੇ ਹੋ ਤੁਸੀਂ ਯਾਰ ਚੰਗੀ। ਇੱਥੇ ਆਪਾਂ ਟੋਇਲਟ ਟਿਸ਼ੂ ਪੇਪਰ ਲਏ ਹੈ ਤੇ ਆਪਾਂ ਇਹਦੇ ਵਿੱਚ ਇਸ ਨੂੰ ਇਸ ਤਰ੍ਹਾਂ ਪਾਉਣ ਤੋਂ ਬਾਅਦ ਜਿਹੜੀ ਆਪਣੀ ਆ ਡੱਬਾ ਹੈ ਨਾ, ਤੁਸੀਂ ਦੇਖ ਸਕਦੇ ਹੋ, ਡੱਬੇ ਦੇ ਵਿੱਚ ਪਹਿਲਾਂ ਤੀਲ ਪਾ ਦੇਣੀ ਆ ਝਾੜੂ ਦੀ, ਤੇ ਉਹਦੇ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਐਡਜਸਟ ਕਰ ਦੇਣਾ ਹੈ। ਤੇ ਟਿਸ਼ੂ ਪੇਪਰ ਵੀ ਆਪਣੇ ਐਨ ਚੰਗੀ ਤਰ੍ਹਾਂ ਇਹਦੇ ਵਿੱਚ ਐਨ ਐਡਜਸਟ ਹੋ ਜਾਣੇ। ਜਿੱਦਾਂ ਹੁਣ ਟੋਇਲਟ ਸੀਟ ਦੇ ਵਿੱਚ ਬੱਚੇ ਟਿਸ਼ੂ ਪੇਪਰ ਲੈਂਦੇ, ਸਾਰੇ ਗਿੱਲੇ ਕਰ ਦਿੰਦੇ ਆ, ਹੈ ਨਾ, ਤਾਂ ਬੜਾ ਔਖਾ ਹੋ ਜਾਂਦਾ। ਕਿੰਨੇ ਮਹਿੰਗੇ ਟਿਸ਼ੂ ਪੇਪਰ ਲੈ ਕੇ ਆਈਏ, ਉਹ ਫੇਰ ਇੱਦਾਂ ਹੀ ਖਰਾਬ ਦੇ ਖਰਾਬ ਹੋ ਜਾਂਦਾ। ਦੇਖੋ, ਬਿਲਕੁਲ ਸਿੰਪਲ ਤਰੀਕੇ ਨਾਲ ਐਨ ਟਿਸ਼ੂ ਪੇਪਰ ਤੁਸੀਂ ਆਸਾਨੀ ਨਾਲ ਕੱਢ ਸਕਦੇ ਹੋ ਤੇ ਨਾਲ ਚਿਪਕੇ ਵੀ ਹੱਥ ਨੂੰ ਕੱਢ ਕੇ ਵੀ ਆਪਾਂ ਦੱਸ ਸਕਦੇ, ਨਾਲ ਵੀ ਇਹ ਨਾ ਬਹੁਤ ਚਿਪਕ ਜਾਂਦੇ ਜੇ ਪਾਣੀ ਮਾੜਾ ਜਿਹਾ ਵੀ ਲੱਗ ਜਾਵੇ ਨਾ। ਲਓ ਜੀ, ਫੈਵੀਕਵਿਕ ਨਾਲ ਢੱਕਣ ਬੋਤਲ ਦਾ ਜਿਹੜਾ ਹੁੰਦਾ, ਉਹਨੂੰ ਚੰਗੀ ਤਰ੍ਹਾਂ ਇਹਦੇ ਨਾਲ ਆਪਾਂ ਚਿਪਕਾ ਦਿੱਤਾ ਹੈ। ਤੇ ਉਦੋਂ ਬਾਅਦ ਇੱਥੇ ਮੈਂ ਧਾਗਾ ਲਿਆ ਸੀਗਾ, ਧਾਗੇ ਨੂੰ ਇਹਨੇ ਚੰਗੀ ਤਰ੍ਹਾਂ ਜਿਹੜਾ ਆਪਣਾ ਡੱਬਾ ਹੈਗਾ ਉਹਦੇ ਨਾਲ ਚੰਗੀ ਤਰ੍ਹਾਂ ਇਹਨੂੰ ਬੰਨ੍ਹ ਕੇ ਤੇ ਆਪਾਂ ਇਹਦੇ ਉੱਤੇ ਟੰਗ ਦੇਵਾਂਗੇ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਸਿਟੀ ਤੋਂ, ਕਿਹੜੀ ਕੰਟਰੀ ਤੁਸੀਂ ਵੀਡੀਓ ਵਾਚ ਕਰ ਰਹੇ ਹੋ। Thanks for watching.